ਦੇ ਪਿੰਡ ਚੁੰਨੀ ਕਲਾਂ ਦੇ ਵਿੱਚ ਪਹਿਲ ਪ੍ਰੋਜੈਕਟ ਰਾਹੀਂ ਜਿਹੜੀਆਂ ਸਾਡੀਆਂ ਅ, ਭੈਣਾਂ ਨੇ ਸੈਲਫ ਹੈਲਪ ਗਰੁੱਪਾਂ ਦੀਆਂ, ਉਹਨਾਂ ਵੱਲੋਂ ਸਕੂਲੀ ਬੱਚਿਆਂ ਲਈ ਜੋ ਯੂਨੀਫਾਰਮਸ ਬਣਾਈਆਂ ਜਾਣੀਆਂ ਨੇ, ਉਹਨਾਂ ਦੇ ਦੂਸਰੇ ਸੈਂਟਰ ਦਾ ਉਦਘਾਟਨ ਕੀਤਾ ਹੈ ਜੀ। ਪਹਿਲਾ ਸੈਂਟਰ ਸਾਡਾ ਜ਼ਿਲ੍ਹਾ ਪ੍ਰੀਸ਼ਦ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਿਹਾ ਹੈ। ਪਿਛਲੇ ਸਾਲ ਅ, ਸਾਡੇ ਜ਼ਿਲ੍ਹੇ ਦੇ ਵਿੱਚ ਦਸ ਹਜ਼ਾਰ ਵਰਦੀਆਂ ਦਾ ਜਿਹੜਾ ਸੀ ਟਾਰਗੇਟ ਦਿੱਤਾ ਗਿਆ ਸੀਗਾ। ਇਹ ਸਕੀਮ ਸੰਗਰੂਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਹਿਨੁਮਾਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਜਿਹਨੂੰ ਪਹਿਲ ਪ੍ਰੋਜੈਕਟ ਦਾ ਨਾਮ ਦਿੱਤਾ ਗਿਆ। ਉਹਦੇ ਤਹਿਤ ਹੀ ਹੁਣ ਅਸੀਂ ਇਹ ਦੂਸਰਾ ਸੈਂਟਰ ਅੱਜ ਉਦਘਾਟਨ ਕੀਤਾ ਇਹਦਾ, ਜਿਹਦੇ ਵਿੱਚ ਕਿ ਅਸੀਂ ਦਸ ਮਸ਼ੀਨਸ ਜਿਹੜੀਆਂ ਨੇ ਇੰਸਟਾਲ ਕੀਤੀਆਂ ਨੇ। ਇੱਥੇ ਸਾਡੀਆਂ ਭੈਣਾਂ ਬੈਠ ਕੇ ਸਕੂਲੀ ਬੱਚਿਆਂ ਲਈ ਯੂਨੀਫਾਰਮ ਜਿਹੜੀਆਂ ਨੇ ਉਹ ਸਟਿਚ ਕਰਨਗੀਆਂ। ਇਸ ਤੋਂ ਇਲਾਵਾ ਜਿਹੜੇ ਨਾਲ ਦੇ ਪਿੰਡਾਂ ਦੇ ਵਿੱਚ ਨੇ, ਉਹਨਾਂ ਵਿੱਚ ਵੀ ਭੇਜਿਆ ਜਾਏਗਾ ਮਟੀਰੀਅਲ, ਤਾਂ ਕਿ ਉੱਥੋਂ ਵੀ ਬਣ ਕੇ ਆਉਣ। ਇਸ ਸਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਠਾਈ ਹਜ਼ਾਰ ਪੰਜ ਸੌ ਉਣਾਹਠ ਯੂਨੀਫਾਰਮਸ ਜਿਹੜੀਆਂ ਨੇ ਉਹ ਸਟਿਚ ਕੀਤੀਆਂ ਜਾਣੀਆਂ ਨੇ ਇਸ ਸਕੀਮ ਦੇ ਤਹਿਤ। ਤੋ ਇਸ ਸਕੀਮ ਦਾ ਮੁੱਖ ਮੰਤਵ ਇਹੀ ਹੈ ਕਿ ਸਾਡੀਆਂ ਜਿਹੜੀਆਂ ਭੈਣਾਂ ਪਿੰਡਾਂ ਦੇ ਵਿੱਚ ਰਹਿੰਦੀਆਂ ਨੇ।
ਹੋਰ ਜਿਹੜੇ ਡਰੈਸਿਸ ਆ, ਕਿਹਨੂੰ ਇਹ ਅੱਗੇ ਦਿੱਤੀ ਜਾਂਦੀ ਸਕੂਲਾਂ ਵਿੱਚ?
ਇਹ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਯੂਨੀਫਾਰਮ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਯੂਨੀਫਾਰਮਸ ਇਹਨਾਂ ਵੱਲੋਂ ਸਟਿਚ ਕਰਕੇ ਦਿੱਤੀਆਂ ਜਾਣਗੀਆਂ। ਹਾਂਜੀ।
ਇਹਨਾਂ ਨੂੰ ਫਿਰ ਕੌਣ ਪੇ ਕਰਦਾ ਜੀ? ਇਹਨਾਂ ਨੂੰ ਤਨਖਾਹ ਦਿੱਤੀ ਹੈ ਪਿੰਡਾਂ ਵਿੱਚ?
ਇਹਨਾਂ ਨੂੰ ਜਿਹੜੀ ਯੂਨੀਫਾਰਮ ਦਾ ਸਰਕਾਰ ਵੱਲੋਂ ਪੈਸਾ ਪਹਿਲਾਂ ਆਉਂਦਾ ਸੀਗਾ, ਜੋ ਕਿ ਉਹਨਾਂ ਬਾਹਰ ਤੋਂ ਖਰੀਦੀਆਂ ਜਾਂਦੀਆਂ ਸੀਗੀਆਂ, ਉਹ ਜਿਹੜਾ ਪੈਸਾ ਹੈ ਉਹਦੇ ਵਿੱਚੋਂ ਕੁਛ ਮਾਰਜਨ ਮਨੀ ਜਿਹੜੀ ਹੈ ਇਹਨਾਂ ਨੂੰ ਇਹਨਾਂ ਦੇ ਅਕਾਊਂਟ ਦੇ ਵਿੱਚ ਜਾਏਗੀ ਔਰ ਉਹਦਾ ਬੈਨੀਫਿਟ ਇਹਨਾਂ ਨੂੰ ਹੋਏਗਾ।
ਇਸ ਤੋਂ ਇਲਾਵਾ ਹੋਰ ਵੀ ਕੁਝ ਸਟਿਚ ਕੀਤਾ ਜਾਂਦਾ ਇਹਨਾਂ ਕੋਲ?
ਹਾਲੇ ਅਸੀਂ ਅ, ਜੋ ਸਕੂਲ ਯੂਨੀਫਾਰਮ ਹੀ ਸਟਿਚ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਜਿਹੜੀ ਅ, ਸਾਡੇ ਅ, ਪੁਲਿਸ ਯੂਨੀਫਾਰਮ ਹੈ ਜਾਂ ਹੋਰ ਡਿਫਰੈਂਟ ਯੂਨੀਫਾਰਮਸ ਨੇ, ਉਹਨਾਂ ਵੱਲ ਵੀ ਕਨਸੈਂਟਰੇਟ ਕਰਾਂਗੇ ਜੀ।
ਠੀਕ ਹੈ।
ਅੱਜ ਤਾਂ ਸਾਡੀ ਪਹਿਲ ਹੌਜਰੀ ਦਾ ਉਦਘਾਟਨ ਸੀ, ਜੋ ਕਿ ਅਸੀਂ ਪਹਿਲਾਂ ਵੀ ਦੱਸ ਚੁ- ਦੱਸ ਚੁੱਕੇ ਹਾਂ ਕਿ ਸਰਦਾਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਪਹਿਲ ਕੀਤੀ ਗਈ ਸੀ ਪਹਿਲ ਪ੍ਰੋਜੈਕਟ ਦੀ ਤੇਈ ਚੌਵੀ ਦੇ ਸੈਸ਼ਨ ਦੇ ਵਿੱਚ। ਪਿਛਲੇ ਸਾਲ ਸਾਨੂੰ ਚੌਵੀ ਪੱਚੀ ਦੇ ਵਿੱਚ ਇਸੇ ਤਹਿਤ ਇੱਕ ਸੈਂਟਰ ਬਣਾਉਣ ਦਾ ਆਰਡਰ ਮਿਲਿਆ ਸੀ ਅਤੇ ਅਸੀਂ ਸੈਂਟਰ ਬਣਾਇਆ ਅਤੇ ਉਹਦੇ ਰਾਹੀਂ ਅਸੀਂ ਦਸ ਹਜ਼ਾਰ ਵਰਦੀਆਂ ਬਣਾ ਕੇ ਸਕੂਲੀ ਬੱਚਿਆਂ ਨੂੰ ਦਿੱਤੀਆਂ, ਜੋ ਕਿ ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪਾਂ ਦੇ ਮੈਂਬਰਾਂ ਦੁਆਰਾ ਬਣਾਈਆਂ ਜਾਂਦੀਆਂ। ਉਹਨਾਂ ਦੇ ਹੀ ਬੱਚੇ ਉੱਥੇ ਪੜ੍ਹਦੇ ਨੇ ਅਤੇ ਉਹਨਾਂ ਦੁਆਰਾ ਹੀ ਆਪਣੇ ਬੱਚਿਆਂ ਲਈ ਸਕੂਲੀ ਵਰਦੀਆਂ ਤਿਆਰ ਕਰਕੇ ਦਿੱਤੀਆਂ ਗਈਆਂ। ਉਹ ਆਰਡਰ ਪੂਰਾ ਕੀਤਾ ਗਿਆ, ਜਿਸ ਦੇ ਤਹਿਤ ਉਹਨਾਂ ਨੂੰ ਕਾਫੀ ਆਮਦਨੀ ਵਿੱਚ ਵਾਧਾ ਹੋਇਆ ਅਤੇ ਇਸ ਸਾਲ ਫਾਈਨੈਂਸ਼ੀਅਲ ਈਅਰ ਪੱਚੀ ਛੱਬੀ ਦੇ ਦੌਰਾਨ ਸਾਡੇ ਜ਼ਿਲ੍ਹੇ ਨੂੰ ਅਠਾਈ ਹਜ਼ਾਰ ਪੰਜ ਸੌ ਉਣਾਹਠ ਵਰਦੀਆਂ ਦਾ ਆਰਡਰ ਪ੍ਰਾਪਤ ਹੋਇਆ, ਜਿਹਦੇ ਤਹਿਤ ਸਾਡੇ ਜ਼ਿਲ੍ਹੇ ਨੂੰ ਵੱਲੋਂ ਇੱਕ ਸਿਲਾਈ ਸੈਂਟਰ ਹੋਰ ਸ਼ੁਰੂ ਕੀਤਾ ਜਾਣਾ ਸੀ, ਜੋ ਕਿ ਅੱਜ ਅਸੀਂ ਸਰਪੰਚ ਸਾਹਿਬ ਅਤੇ ਪੂਰੀ ਪੰਚਾਇਤ ਦੇ ਸਹਿਯੋਗ ਨਾਲ ਚੁੰਨੀ ਕਲਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਅਤੇ ਇਸ ਦੇ ਵਿੱਚ ਵੀ ਇੱਥੋਂ ਦੀਆਂ local ladies self help group ਦੀਆਂ ਮੈਂਬਰਸ ਕੰਮ ਕਰਨਗੀਆਂ ਅਤੇ ਆਪਣੀ ਆਮਦਨ ਵਿੱਚ ਵਾਧਾ ਕਰਨਗੀਆਂ ਅਤੇ ਆਪਣੇ ਪਰਿਵਾਰ ਦੇ ਆਰਥਿਕ ਤੌਰ ਵਿੱਚ ਮਦਦ ਕਰਕੇ ਆਪਣਾ ਜੀਵਨ ਪੱਧਰ ਉੱਚਾ ਚੱਕਣਗੀਆਂ।
ਕਿ
ਹਾਂਜੀ।
ਧੰਨਵਾਦ ਜੀ ਸਾਡੇ ਭਗਵੰਤ ਮਾਨ ਸਾਹਿਬ ਦਾ, ਏਡੀ ਸਾਹਿਬ ਦਾ, ਜਿਹਨੇ ਸਾਡੇ ਪਿੰਡ ਦੇ ਵਾਸਤੇ, ਲੇਡੀਜ਼ ਵਾਸਤੇ ਸਾਰਾ ਉਪਰਾਲਾ ਕੀਤਾ। ਸਾਰੀਆਂ ਲੇਡੀਜ਼ ਕੰਮ ਕਰਨ, ਸੈਲਫ ਡਿਪੈਂਡੈਂਟ ਬਣਨ ਅਤੇ ਤਰੱਕੀ ਕਰਨ, ਸਾਡਾ ਇਹੀ ਮਿਸ਼ਨ ਹੈ ਜੀ। ਧੰਨਵਾਦ ਜੀ ਸਾਹਿਬ।
ਜਿਵੇਂ ਕਿ ਸਰਕਾਰ ਵੱਲੋਂ ਨਾਰੀ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਐਵੇਂ ਦੇ ਉਪਰਾਲੇ ਕੀਤੇ ਜਾਂ ਕਿਵੇਂ ਦੇਖਦੇ ਹੋ ਚੀਜ਼ਾਂ ਸਾਰੀਆਂ ਨੂੰ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਾਨੂੰ ਮਾਣ ਮਹਿਸੂਸ ਹੁੰਦਾ ਹੈ ਵੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਅਤੇ ਸਾਡੀਆਂ ਜਿਹੜੀਆਂ ਭੈਣਾਂ ਏ ਉਹ ਕੰਮ ਕਰਨਗੀਆਂ ਅਤੇ ਸਾਨੂੰ ਬਹੁਤ ਫਖਰ ਮਹਿਸੂਸ ਹੋਊਗਾ ਅਤੇ ਸਾਨੂੰ ਇਹ ਵੀ ਬਹੁਤ ਮਾਣ ਹੈ ਸਾਨੂੰ ਸਾਡੇ ਚੁ ਚੁੰਨੀ ਕਲਾਂ ਪਿੰਡ ਜਿਹੜਾ ਚੁਣਿਆ ਗਿਆ ਹੈ।
ਜੀ ਸਰ। ਕੀ ਕੀ ਹੁਣ ਕੀ ਇੱਥੇ ਸੈਂਟਰ ਦੇ ਵਿੱਚ ਕੀ ਕੀ ਜਿਹੜਾ ਕਿੰਨੇ ਵਿਦਿਆਰਥੀ ਨੇ, ਕਿੰਨੇ ਕੀ ਕੰਮ ਕਰ ਰਹੇ ਨੇ ਇਹਦੇ ਵਿੱਚ ਕੰਮ ਕੀ ਆ ਦੇ ਦਿਓ ਜੀ।
ਸੈਂਟਰ ਦੇ ਵਿੱਚ ਸਰਕਾਰ ਨੇ ਹਾਲੇ ਹਾਲੇ ਸ਼ੁਰੂ ਵਿੱਚ ਘੱਟ ਆ ਰਹੇ ਹੈ ਜੀ ਅਤੇ ਅੱਗੋਂ ਸਾਨੂੰ ਬਹੁਤ ਆਪਾਂ ਅਸੀਂ ਕੋਸ਼ਿਸ਼ ਕਰੂੰਗੇ ਵੀ ਵੱਧ ਤੋਂ ਵੱਧ ਅਸੀਂ ਜਿਹੜੇ ਲੇਡੀਜ਼ ਨੂੰ ਜਾਗਰੂਕ ਕਰੂੰਗੇ ਕਿ ਸਾਨੂੰ ਇੱਥੇ ਚੁੰਨੀ ਕਲਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਜੀ ਅਤੇ ਬਾਹਰ ਜਾਣ ਤੋਂ ਵਧੀਆ ਅਸੀਂ ਇੱਥੇ ਆਪਣਾ ਕੰਮ ਕਰੂੰਗੀਆਂ, ਆਪਣੇ ਕਾਰੋਬਾਰ ਨੂੰ ਅੱਗੇ ਵਧਾਊਂ।